ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਹੋ?
ਹਾਂਜੀ ਸਰ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ ਸਨਰੂਫ ਖੋਲ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ?
ਹਾਂਜੀ ਸਰ।
ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਸਰ, ਸਾਡੀ ਗਲਤੀ ਨਹੀਂ, ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਹਮੇਸ਼ਾ ਜਦੋਂ।
ਨਹੀਂ, ਡਰਾਈਵਰ ਦੀ, ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਉਹਨੂੰ ਸਨਰੂਫ ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ ਅੱਜ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ।
ਹਾਂਜੀ, ਹਾਂਜੀ ਸਰ।
ਇਹਨੂੰ ਸੰਭਾਲ ਕੇ ਰੱਖੋ।
Sorry sir.
ਅੱਗੇ ਦਾ ਚਲਾਨ ਕੀਤਾ। ਕੱਲ ਤੁਹਾਡੀ ਇਹ ਜਿਹੜੀ ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਫੋਨ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ। ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਅੱਗੇ ਤੋਂ ਨਹੀਂ ਹੋਊਗਾ।
ਠੀਕ ਹੈ, ਤੁਸੀਂ ਵੀ ਤਾਂ ਬਾਹਰ ਨਹੀਂ ਨਿਕਲਣਾ ਨਹੀਂ ਹੈ ਦੁਬਾਰਾ, ਜਿੱਦ ਨਹੀਂ ਕਰਨੀ ਉੱਧਰ ਬਾਹਰ ਜਾਣ ਦੀ, ਠੀਕ ਹੈ? ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਤੇ ਬਾਹਰ ਨਿਕਲਣਾ, ਨਾ ਉੱਪਰ ਨੂੰ ਸਨਰੂਫ ਤੇ ਨਿਕਲਣਾ ਅਗਲਾ। ਤੁਸੀਂ ਕੱਲ ਖੋਲ ਕੇ ਨਿਕਲੇ ਹੋਏ। ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਹੋ?
ਹਾਂਜੀ ਸਰ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ ਸਨਰੂਫ ਖੋਲ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ?
ਹਾਂਜੀ ਸਰ।
ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਸਰ, ਸਾਡੀ ਗਲਤੀ ਨਹੀਂ, ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਹਮੇਸ਼ਾ ਜਦੋਂ।
ਨਹੀਂ, ਡਰਾਈਵਰ ਦੀ, ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਉਹਨੂੰ ਸਨਰੂਫ ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ ਅੱਜ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ।
ਹਾਂਜੀ, ਹਾਂਜੀ ਸਰ।
ਇਹਨੂੰ ਸੰਭਾਲ ਕੇ ਰੱਖੋ।
Sorry sir.
ਅੱਗੇ ਦਾ ਚਲਾਨ ਕੀਤਾ। ਕੱਲ ਤੁਹਾਡੀ ਇਹ ਜਿਹੜੀ ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਫੋਨ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ। ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਅੱਗੇ ਤੋਂ ਨਹੀਂ ਹੋਊਗਾ।
ਠੀਕ ਹੈ, ਤੁਸੀਂ ਵੀ ਤਾਂ ਬਾਹਰ ਨਹੀਂ ਨਿਕਲਣਾ ਨਹੀਂ ਹੈ ਦੁਬਾਰਾ, ਜਿੱਦ ਨਹੀਂ ਕਰਨੀ ਉੱਧਰ ਬਾਹਰ ਜਾਣ ਦੀ, ਠੀਕ ਹੈ? ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਤੇ ਬਾਹਰ ਨਿਕਲਣਾ, ਨਾ ਉੱਪਰ ਨੂੰ ਸਨਰੂਫ ਤੇ ਨਿਕਲਣਾ ਅਗਲਾ। ਤੁਸੀਂ ਕੱਲ ਖੋਲ ਕੇ ਨਿਕਲੇ ਹੋਏ। ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਹੋ?
ਹਾਂਜੀ ਸਰ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ ਸਨਰੂਫ ਖੋਲ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ?
ਹਾਂਜੀ ਸਰ।
ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਸਰ, ਸਾਡੀ ਗਲਤੀ ਨਹੀਂ, ਤੁਹਾਨੂੰ ਪਤਾ ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਹਮੇਸ਼ਾ ਜਦੋਂ।
ਨਹੀਂ, ਡਰਾਈਵਰ ਦੀ, ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਉਹਨੂੰ ਸਨਰੂਫ ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ ਅੱਜ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ।
ਹਾਂਜੀ, ਹਾਂਜੀ ਸਰ।
ਇਹਨੂੰ ਸੰਭਾਲ ਕੇ ਰੱਖੋ।
Sorry sir.
ਅੱਗੇ ਦਾ ਚਲਾਨ ਕੀਤਾ। ਕੱਲ ਤੁਹਾਡੀ ਇਹ ਜਿਹੜੀ ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਫੋਨ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ। ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਅੱਗੇ ਤੋਂ ਨਹੀਂ ਹੋਊਗਾ।
ਠੀਕ ਹੈ, ਤੁਸੀਂ ਵੀ ਤਾਂ ਬਾਹਰ ਨਹੀਂ ਨਿਕਲਣਾ ਨਹੀਂ ਹੈ ਦੁਬਾਰਾ, ਜਿੱਦ ਨਹੀਂ ਕਰਨੀ ਉੱਧਰ ਬਾਹਰ ਜਾਣ ਦੀ, ਠੀਕ ਹੈ? ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਤੇ ਬਾਹਰ ਨਿਕਲਣਾ, ਨਾ ਉੱਪਰ ਨੂੰ ਸਨਰੂਫ ਤੇ ਨਿਕਲਣਾ ਅਗਲਾ। ਤੁਸੀਂ ਕੱਲ ਖੋਲ ਕੇ ਨਿਕਲੇ ਹੋਏ।